ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਾਂ ਅਕਸਰ ਗੱਲ ਕਰਦੇ ਹਾਂ ਵੀ ਕਿਸਾਨ ਦਾ ਸਭ ਤੋਂ ਵੱਡਾ ਸਕੂਲ ਉਹਦਾ ਆਪਣਾ ਖੇਤ ਹੈ। ਜਿਹੜਾ ਕੁਝ ਆਪਾਂ ਖੇਤ ਤੋਂ ਸਿੱਖ ਸਕਦੇ ਹਾਂ, ਸ਼ਾਇਦ ਉਹ ਆਪਾਂ ਬਾਹਰੋਂ ਸਿੱਖ ਵੀ ਨਾ ਸਕੀਏ, ਕਿਉਂਕਿ ਜਿਹੜੀ ਆਪਣੀ ਮਿੱਟੀ ਹੈ, ਆਪਣੀ ਧਰਤੀ ਮਾਤਾ ਹੈ, ਬਹੁਤ ਕੁਝ ਸਿਖਾ ਸਕਦੀ ਹੈ। ਅਤੇ ਜੋ ਇਹਦੇ ਵਿੱਚ ਤਜਰਬੇ ਹੁੰਦੇ ਨੇ, ਉਹ ਪਰਮਾਤਮਾ ਵੱਲੋਂ ਜਾਂ ਮਿੱਟੀ ਵੱਲੋਂ ਜਾਂ ਕੁਦਰਤ ਵੱਲੋਂ ਤਿਆਰ ਕੀਤੇ ਤਜਰਬੇ ਨੇ, ਉਹਦੇ ਵਿੱਚ ਇਨਸਾਨੀ ਦਖਲਅੰਦਾਜ਼ੀ ਨਹੀਂ ਹੁੰਦੀ। ਸੋ ਇਹ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ, ਇਹ ਇੱਕ ਦੇਸੀ ਪਾਲਕ, ਹਰ ਸਾਲ ਇਹਦਾ ਬੀਜ ਡਿੱਗ ਜਾਂਦਾ। ਜਾਣੀ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਬੀਜ ਥੱਲੇ ਡਿੱਗੇ, ਤਾਂ ਕਿ ਮਿੱਟੀ ਦੇ ਵਿੱਚ ਛੇ ਮਹੀਨੇ ਰਹਿਣ ਤੋਂ ਬਾਅਦ ਆਪਣੇ ਆਪ, ਕਿਉਂਕਿ ਬੀਜ ਤਾਂ ਉੱਪਰ ਡਿੱਗਣਾ, ਮਿੱਟੀ 'ਚ ਰਲਿਆ ਕਿਵੇਂ ਹੋਇਆ, ਬਾਰਸਾਂ ਝੱਲੀਆਂ ਉਸ ਬੀਜ ਨੇ, ਅਤੇ ਕਿਉਂਕਿ ਗਾਹਾਂ ਬਰਸਾਤ ਵੀ ਤਾਂ ਹੁੰਦੀ ਓ ਆ, ਉਹ ਗਲਿਆ ਨਹੀਂ, ਫਿਰ ਵੀ ਉਹ ਜਿਉਂਦਾ ਰਿਹਾ ਅਤੇ ਰੁੱਤ ਆਈ 'ਤੇ ਉੱਗਿਆ ਆ। ਸੋ ਇਹ ਜਿਹੜੇ ਬੀਜ ਨੇ ਦੇਸੀ ਬੀਜ ਨੇ ਜੀ, ਪਾਲਕ ਆ, ਅਤੇ ਆਪਾਂ ਨੇ ਪਾਲਕ ਤੋੜ ਕੇ ਵੇਚੀ ਆ। ਆਹ ਜਾਣੀ ਇੱਕ ਬੂਟਾ, ਤੁਸੀਂ ਦੇਖੋ ਵੀ ਇਹਦਾ ਬੀਜ, ਹਨੇਰੀ ਵੀ ਆਈ ਸੀਗੀ ਆਪਣੇ ਕੁਝ ਦਿਨ ਪਹਿਲਾਂ ਬਹੁਤ ਜ਼ਿਆਦਾ। ਸੋ ਇਹ ਬੀਜ ਨਾ ਭਰੇ ਪਏ ਨੇ। ਹੁਣ ਖਾਸ ਗੱਲ ਆ ਵੀ ਤੁਸੀਂ ਧਰਤੀ ਦੇ ਜੇ ਆਪਾਂ ਹੇਠਾਂ ਨਿਗਾਹ ਮਾਰੀਏ ਤਾਂ ਧਰਤੀ ਬਿਲਕੁਲ ਸੁੱਕੀ ਪਈ ਆ। ਅਤੇ ਆਹ ਆਪਾਂ ਨੂੰ ਇੱਕ ਆਮ ਜਿਹੜੇ ਕੀੜੇ ਹੁੰਦੇ ਸੀਗੇ ਆਪਣੇ ਆਮ ਖੇਤਾਂ ਤੋਂ ਵੀ ਲੁਪਤ ਹੋ ਰਹੇ ਨੇ। ਇਹ ਕੀੜੀ ਨਾਲੋਂ ਵੱਡਾ ਹੁੰਦਾ ਕੀੜਾ ਅਤੇ ਵੱਡੇ ਕੀੜੇ ਨਾਲੋਂ ਕਾਫੀ ਛੋਟਾ ਹੁੰਦਾ, ਇਹ ਆਮ ਘੁੰਮ ਰਹੇ ਨੇ। ਜਿਹੜੀ ਕਹਿਣ ਦਾ ਮਤਲਬ ਨਾ ਮਲਚਿੰਗ ਆ, ਨਾ ਗਡਾਈ ਆ, ਨਾ ਕੋਈ ਲਾਈਨ ਲਾਈਨ ਦੇ ਵਿੱਚ ਬੀਜਿਆ ਗਿਆ, ਖੁਦ ਬੀਜ ਉੱਗਿਆ, ਜੋ ਜੰਗਲ ਦਾ ਸਿਸਟਮ ਹੈ ਆਪਣੇ ਆਪ ਉੱਗਿਆ। ਸੋ ਇਹਦੇ ਵਿੱਚ ਕੁਝ ਤਬਦੀਲੀਆਂ ਆ ਜਾਂਦੀਆਂ ਨੇ, ਆਪਾਂ ਆਪ ਜੀ ਨਾਲ ਉਹ ਸਾਂਝੀਆਂ ਕਰਨੀਆਂ। ਜਿਵੇਂ ਆਪਾਂ ਕਣਕ ਦੇ ਬੀਜ ਦੀ ਗੱਲ ਕੀਤੀ ਸੀ ਵੀ ਵੱਡੀ ਬੱਲੀ ਦੇ ਆਪਾਂ ਸੰਭਾਲ ਸਕਦੇ ਹਾਂ ਅਤੇ ਮੋਟੀ ਜਾਂ ਉੱਚੇ ਬੂਟੇ ਦੀ, ਪਰ ਇਹਦੇ ਵਿੱਚ ਵੀ ਤਬਦੀਲੀਆਂ ਆ ਰਹੀਆਂ ਨੇ। ਇਹਦੀ ਗੁਣਵੱਤਾ ਕਿਉਂ ਬਦਲ ਜਾਂਦੀ ਹੈ ਛੇ ਮਹੀਨੇ ਦੇ ਵਕਫੇ ਦੇ ਵਿੱਚ ਜੋ ਇਹ ਮਿੱਟੀ 'ਚ ਰਹਿੰਦਾ ਬੀਜ, ਤਾਂ ਉਹ ਕੀ ਤਬਦੀਲੀਆਂ ਨੇ, ਬੀਜ ਦੀ ਮਾਤਰਾ ਇੰਨੀ ਕਿਉਂ ਵੱਧ ਗਈ, ਜਦੋਂ ਕਿ ਸਾਂਭ ਸੰਭਾਲ ਜਾਂ ਗਡਾਈ, ਨਾ ਕੋਈ ਮਲਚਿੰਗ ਆ, ਨਾ ਕੋਈ ਲਾਈਨ ਆ, ਸੰਘਣਾ ਵੀ ਆ, ਕਈ ਥਾਂ ਸਿੱਧਾ ਵੀ ਆ, ਪਰ ਉਹ ਮੈਂ ਆਪ ਜੀ ਨਾਲ ਉਹਦੀ ਹੁਣ ਸਾਂਝੀ ਕਰੂੰਗਾ। ਕਿਸਾਨ ਵੀਰੋ, ਇਹ ਪਾਲਕ ਦਾ ਬੂਟਾ ਹੀ ਹੈ ਜੋ ਸੁੱਕੀ ਧਰਤੀ 'ਤੇ ਆ ਅਤੇ ਆਪਣੇ ਕੋਈ ਗਡਾਈ ਮਲਚਿੰਗ ਦੀ ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ, ਨੇਚਰ ਦੇ ਆ, ਨੇਚਰ ਸੋਕਾ ਝੱਲ ਸਕਦੀ ਆ। ਸੋ ਇਸ ਬੀਜ ਦਾ ਬੂਟੇ ਦਾ ਤੁਸੀਂ ਇਹ ਦੇਖੋ ਵੀ ਇੱਕ ਬੂਟਾ ਅਤੇ ਇਹਨੂੰ ਬੀਜ ਭਰਪੂਰ ਮਾਤਰਾ 'ਚ ਲੱਗਿਆ ਹੋਇਆ, ਜਾਣੀ ਕਿ ਸਾਂਭ ਸੰਭਾਲ ਕਰੀ ਤੇ ਵੀ ਨਹੀਂ ਲੱਗ ਸਕਦਾ ਜਿੰਨਾ ਇਹਨਾਂ ਨੂੰ ਬੀਜ ਲੱਗਿਆ। ਪਰ ਆਪਾਂ ਹੁਣ ਗੱਲ ਕਰਾਂਗੇ ਜੋ ਕੁਦਰਤ ਵਿੱਚ ਤਰ੍ਹਾਂ ਤਰ੍ਹਾਂ ਦੇ ਬੀਜ ਤਿਆਰ ਹੋ ਰਹੇ ਨੇ। ਜਿਵੇਂ ਆਹ ਇੱਕ ਵੱਖਰੀ ਕਿਸਮ ਦੇਖਣ ਨੂੰ ਮਿਲ ਰਹੀ ਹੈ, ਇਹਦੀ ਟਾਹਣੀਆਂ ਜੋ ਇਹਦੇ ਵਿੱਚ ਲਾਲੀਪਨ ਆ ਰਿਹਾ, ਲਾਲ ਰੰਗ ਆ ਰਿਹਾ, ਪਰ ਬੀਜ ਦੀ ਮਾਤਰਾ ਘੱਟ ਆ। ਸੋ ਇਸੇ ਤਰ੍ਹਾਂ ਹੁਣ ਆਪਾਂ ਇੱਕ ਹੋਰ ਬੂਟਾ ਦੇਖਾਂਗੇ, ਉਹਦੀ ਵੀ ਰੰਗਤ ਕਾਫੀ ਬਦਲ ਚੁੱਕੀ ਆ।
ਆ ਦੇਖੋ, ਇਹ ਜਿਹੜਾ ਬੂਟਾ ਜੀ, ਇਹਦੇ ਦੂਜੇ ਬੂਟਿਆਂ ਨਾਲੋਂ ਰੰਗ ਵੀ ਗੂੜਾ, ਕੱਦ ਛੋਟਾ ਰਹਿ ਗਿਆ ਤੇ ਇਹਦੇ ਵਿੱਚ ਲਾਲਪਣ ਨਹੀਂ ਹੈਗਾ, ਲਾਲ ਨਾਲੋਂ ਜ਼ਿਆਦਾ ਗਾੜਾ, ਜਿਵੇਂ ਆਪਣਾ ਜਾਮਣੀ ਜਿਹੇ ਕਲਰ ਦੇ ਵਿੱਚ ਗਿਆ, ਉਸ ਤਰ੍ਹਾਂ ਦੀ ਇਹਦੀ ਟਾਹਣੀ ਆ। ਸੋ ਇਹਨਾਂ ਦੀ ਟਾਹਣੀਆਂ ਤੋਂ ਗੁਣਵੱਤਾ ਤੋਂ, ਕਿਉਂ ਜਿਵੇਂ ਇਨਸਾਨਾਂ ਦੇ ਚਿਹਰੇ ਅਲੱਗ ਨੇ, ਆਪਣੇ ਪਸ਼ੂਆਂ ਦੀ, ਰੁੱਖਾਂ ਦੀ ਬਣਤਰ ਹਰੇਕ ਦੀ ਇੱਕ ਦੂਜੇ ਨਾਲੋਂ ਭਿੰਨ ਹੁੰਦੀ ਆ। ਸੋ ਇਸ ਤਰ੍ਹਾਂ ਇਹਨਾਂ ਦੇ ਭਿੰਨਤਾ ਆ ਰਹੀ ਆ, ਜਦੋਂ ਕਿ ਆਪਣੇ ਵਿਗਿਆਨੀ ਤਿਆਰ ਕਰਦੇ ਨੇ, ਪਰ ਇੱਥੇ ਕੁਦਰਤ ਖੁਦ ਤਿਆਰ ਕਰਦੀ ਆ। ਸੋ ਆਹ ਦੇਖੋ, ਇਹਦੀ ਟਾਹਣੀ ਲਾਲੀ ਦੀ ਆ, ਹਰਿਆਲੀ ਆ, ਬੀਜ ਹਾਲੇ ਨਵਾਂ। ਸੋ ਇਹ ਤਿਆਰ ਹੋ ਰਿਹਾ ਤੇ ਕਾਫੀ ਪੌਦਿਆਂ ਦੀ ਸ਼ਕਲ ਇੱਕ ਦੂਜੇ ਨਾਲੋਂ ਵੱਖਰੀ ਆ। ਪਰ ਹੁਣ ਆਪਾਂ ਇੱਕ ਹੋਰ ਪਾਲਕ ਦੇ ਬੂਟੇ ਦੀ ਗੱਲ ਕਰਦੇ ਹਾਂ, ਜਿਹੜਾ ਇਹ ਗੰਨੇ ਦੇ ਵਿੱਚ ਉੱਗਿਆ ਹੋਇਆ। ਆਹ ਦੇਖੋ, ਇੱਕ ਬਿਲਕੁਲ ਹੀ ਵੱਖਰਾ ਬੂਟਾ ਤੇ ਇਹ ਉਹਨੇ ਆਪਣੇ ਆਹ ਦੇਖੋ, ਇਹਦੀ ਬਿਲਕੁਲ ਲਾਲ ਟਾਹਣੀ ਬਣ ਰਹੀ ਹੈ ਤੇ ਆਹ ਟਾਹਣੀ ਟੁੱਟ ਚੁੱਕੀ ਸੀਗੀ, ਪਰ ਇਹਨੂੰ ਫੇਰ ਵੀ ਬੀਜ ਲੱਗਿਆ। ਪਰ ਇਹਦਾ ਬੀਜ ਉਤਪਾਦਨ ਘੱਟ ਹੈ, ਪਰ ਇਹ ਪੌਦਾ ਘੱਟੋ ਘੱਟ ਇਹ ਪੌਦਾ ਮੇਰੇ ਹਿਸਾਬ ਨਾਲ ਸੱਤ ਫੁੱਟ ਦੀ ਉਚਾਈ ਤੱਕ ਜਾ ਚੁੱਕਿਆ, ਜਦੋਂ ਕਿ ਦੂਜੇ ਪਰ ਹੇਠਾਂ ਜੇ ਆਪਾਂ ਨਿਗਾਹ ਮਾਰੀਏ ਨਦੀਨ ਵੀ ਨੇ ਤੇ ਮਤਲਬ ਕੋਈ ਸਾਂਭ ਸੰਭਾਲ ਨਹੀਂ, ਫੇਰ ਵੀ ਜੰਗਲੀ ਪੌਦੇ ਹੋ ਗਏ। ਸੋ ਕੁਦਰਤੀ ਖੇਤੀ ਉਹੀ ਆ ਵੀ ਜਿਹਦੇ ਵਿੱਚ ਪੌਦਿਆਂ ਸੋਕਾ ਝੱਲਣ ਦੀ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧ ਜਾਂਦੀ ਆ। ਉਹ ਜੰਗਲੀ ਬੀਜ ਜਿਹੜੇ ਕਿ ਦੇਸੀ ਬੀਜ ਸਨ, ਜਿਵੇਂ ਨਦੀਨ ਉੱਗਦੇ ਨੇ ਵਾਰ-ਵਾਰ, ਉਸੇ ਤਰ੍ਹਾਂ ਹੀ ਉੱਗ ਰਹੇ ਨੇ। ਤੇ ਕਿਸੇ ਦਾ ਕੱਦ ਛੋਟਾ, ਕਿਸੇ ਦਾ ਵੱਡਾ, ਕਿਸੇ ਦਾ ਕੋਈ ਰੰਗ ਹੈ। ਯਾਨੀ ਮਿੱਟੀ ਇੱਕ ਤਰ੍ਹਾਂ ਦਾ ਟਰੀਟਮੈਂਟ ਕਰਕੇ ਇਹਨਾਂ ਬੀਜਾਂ ਨੂੰ ਤਿਆਰ ਕਰ ਰਹੀ ਆ। ਸੋ ਜੰਗਲੀ ਬੀਜ ਖੁਦ ਤਿਆਰ ਹੋ ਰਹੇ ਨੇ, ਮਿੱਟੀ ਸਾਂਭਦੀ ਆ। ਜਿਵੇਂ ਆਪਣੇ ਨਦੀਨਾਂ ਨੂੰ ਕਿਹਾ ਜਾਂਦਾ ਵੀ ਧਰਤੀ ਮਾਂ ਦੇ ਸਕੇ ਪੁੱਤ, ਸੋ ਇਸੇ ਤਰ੍ਹਾਂ ਆਪਣੀ ਇਹ ਫਸਲ ਵੀ ਜਿਹੜੀ ਦੇਸੀ ਬੀਜਾਂ ਵਾਲੀ ਪਾਲਕ ਦਾ ਬੀਜ ਹੈ, ਇਹ ਵੀ ਧਰਤੀ ਮਾਂ ਦੇ ਸਕੇ ਪੁੱਤ ਹੋਣ ਦਾ ਰੋਲ ਅਦਾ ਕਰ ਰਹੇ ਨੇ, ਕਿਉਂਕਿ ਇਹ ਕਿਸੇ ਵੀ ਬੂਟੇ ਥੱਲੇ ਤੁਸੀਂ ਦੇਖੋ ਤਾਂ ਸੋਕਾ ਵੀ ਨਜ਼ਰ ਆਊਗਾ, ਨਦੀਨ ਵੀ ਨਜ਼ਰ ਆਉਣਗੇ। ਤੇ ਖਾਸ ਗੱਲ ਹੈ ਵੀ ਬੀਜ ਦੀ ਮਾਤਰਾ, ਉਹਦਾ ਉਤਪਾਦਨ ਭਰਪੂਰ ਮਾਤਰਾ 'ਚ ਹੋ ਰਿਹਾ। ਜਦੋਂ ਕਿ ਜਿਵੇਂ ਕਿਸੇ ਹਨੇਰੀ ਨਾਲ ਟਾਹਣੀਆਂ ਟੁੱਟ ਜਾਂਦੀਆਂ ਨੇ, ਆ ਦੇਖੋ ਬਿਲਕੁਲ ਫਟ ਚੁੱਕੀ ਆ, ਹਨੇਰੀ ਆਈ ਸੀ, ਪਰ ਇਹਦੇ ਬੀਜ ਦੀ ਗੁਣਵੱਤਾ ਤੇ ਜਾਂ ਇਹਦੇ ਤੇ ਪੌਦੇ ਤੇ ਕੋਈ ਅਸਰ ਨਹੀਂ ਪਊਗਾ। ਸੋ ਇਹ ਸਭ ਕੁਦਰਤੀ ਖੇਤੀ 'ਚ ਹੋ ਜਾਂਦਾ ਬੜੇ ਸੌਖੇ ਢੰਗ ਨਾਲ। ਆਪਾਂ ਨੂੰ ਇਹ ਖੇਤੀ ਬਾਰੇ ਸਮਝਣਾ ਚਾਹੀਦਾ, ਜੁੜਨਾ ਚਾਹੀਦਾ। ਤੇ ਦੇਸੀ ਬੀਜ ਜੋ ਮਿੱਟੀ ਸਾਂਭਦੀ ਹੈ, ਉਦੋਂ ਵੱਡਾ ਬੀਜ ਕੋਈ ਚੀਜ਼ ਨਹੀਂ ਸਾਂਭ ਸਕਦੀ।
ਜਿਹੜਾ ਧਰਤੀ ਮਾਂ ਦੇ ਵਿੱਚ ਛੇ ਮਹੀਨੇ ਰਹਿ ਕੇ ਨਹੀਂ ਖਰਾਬ ਹੋਇਆ, ਗਲਿਆ ਨਹੀਂ ਗਾ, ਜਦੋਂ ਕਿ ਕੋਈ ਆਮ ਦੂਜਾ ਵੀ ਹੁੰਦਾ ਤਾਂ ਗਲ ਜਾਂਦਾ। ਇਹ ਬੀਜ ਲੰਬਾ ਸਮਾਂ ਮਿੱਟੀ ਦੇ ਵਿੱਚ ਜਿਉਂਦੇ ਰਹੇ, ਨਦੀਨਾਂ ਦਾ ਟਾਕਰਾ ਕਰਨ ਦੀ ਤਾਕਤ ਹੈ ਅਤੇ ਕੋਈ ਬਿਮਾਰੀ ਨਹੀਂ ਲੱਗਦੀ, ਸੋਕਾ ਝੱਲਣ ਦੀ ਤਾਕਤ ਵੀ ਕਾਫੀ ਜ਼ਿਆਦਾ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਆਪਾਂ ਬੀਜ ਬਚਾਈਏ ਅਤੇ ਚੈੱਕ ਕਰੀਏ ਵੀ ਦੇਸੀ ਕੁਦਰਤੀ ਬੀਜ ਕਿਹੜੇ ਹਨ ਅਤੇ ਇਹਨਾਂ ਦੀ ਉੱਗਣ ਸ਼ਕਤੀ ਕਿੰਨੀ ਹੈ। ਜਦੋਂ ਕੋਈ ਇਸ ਤਰ੍ਹਾਂ ਦੇ ਬੀਜ ਹੁੰਦੇ ਨੇ ਜਿਨ੍ਹਾਂ ਨੂੰ ਬਿਮਾਰੀ ਵੀ ਨਹੀਂ ਲੱਗਦੀ, ਸੋਕਾ ਨਹੀਂ ਝੱਲਦੇ, ਸੋਕਾ ਵੀ ਝੱਲ ਸਕਦੇ ਨੇ, ਨਦੀਨ ਵੀ ਨਹੀਂ ਕੁਝ ਕਰ ਸਕਦੇ, ਤਾਂ ਬਿਲਕੁਲ ਦੇਸੀ ਬੀਜ ਹੁੰਦੇ ਨੇ। ਅਤੇ ਜਿਵੇਂ ਗਲੋਬਲ ਵਾਰਮਿੰਗ ਹੋਈ ਆ, ਇਹਨਾਂ ਪੌਦਿਆਂ ਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੀ ਵੱਧਦੀ ਹੈ ਅਤੇ ਮਿੱਟੀ ਨਾਲ ਰਹਿਣ ਨਾਲ ਇਹ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੇ ਨੇ। ਸੋ ਇਹ ਨਦੀਨ ਵਿੱਚ ਇਹ ਪਾਲਕ ਢਹੀ ਨਹੀਂ ਸੀਗੀ, ਜਿਹੜੀ ਕੁਝ ਦਿਨ ਪਹਿਲਾਂ ਹਨੇਰੀ ਆਈ ਆ ਉਹਦੇ ਨਾਲ ਇਹ ਢਹੀ ਆ, ਪਰ ਫਿਰ ਵੀ ਸੋਕਾ ਝੱਲ ਕੇ ਇੱਕ ਵਧੀਆ ਕੁਆਲਿਟੀ ਦਾ ਬੀਜ ਤਿਆਰ ਹੋ ਜਾਊਗਾ। ਸੋ ਇਸ ਤਰ੍ਹਾਂ ਦੇਸੀ ਖੇਤੀ ਵਿੱਚ ਅਲੱਗ-ਅਲੱਗ ਡਿਜ਼ਾਈਨ ਦੇ ਬੂਟੇ ਤਿਆਰ ਹੋ ਰਹੇ ਨੇ, ਜੋ ਕਿ ਮਿੱਟੀ ਤਿਆਰ ਕਰ ਰਹੀ ਹੈ, ਇਨਸਾਨ ਨਹੀਂ ਕਰ ਰਿਹਾ। ਕਿਉਂਕਿ ਜਦੋਂ ਇਨਸਾਨ ਤਿਆਰ ਕਰਦਾ ਤਾਂ ਉਹਦੇ 'ਚ ਕਮੀਆਂ ਰਹਿ ਜਾਂਦੀਆਂ ਨੇ, ਪਰ ਜਦੋਂ ਧਰਤੀ ਮਿੱਟੀ ਖੁਦ ਤਿਆਰ ਕਰਦੀ ਹੈ ਤਾਂ ਇੱਕ ਵਧੀਆ ਕੁਆਲਿਟੀ ਦਾ ਬੀਜ ਤਿਆਰ ਹੋ ਜਾਂਦਾ। ਸੋ ਇਹ ਪਾਲਕ ਦਾ ਬੀਜ ਸੀਗਾ, ਕੁਝ ਬੀਜ ਆਪਾਂ ਇਕੱਠਾ ਕਰਾਂਗੇ ਅਤੇ ਕੁਝ ਝੜਨ ਦੇਵਾਂਗੇ। ਬਾਕੀ ਦੇਖਦੇ ਹਾਂ ਵੀ ਅਗਲੇ ਸਾਲ ਇਸ ਬੀਜ ਤੋਂ ਕਿਹੜੀ ਕਿਸਮ ਦੇ ਪੌਦੇ ਤਿਆਰ ਹੋਣਗੇ, ਨਵੇਂ ਕਿਹੜੇ ਆ ਰਹੇ ਨੇ, ਉਹਨਾਂ ਦੇ ਰੰਗ 'ਚ ਡਿਜ਼ਾਈਨ 'ਚ ਕੀ ਫਰਕ ਆਇਆ। ਸੋ ਇਸ ਤਰ੍ਹਾਂ ਆਪਾਂ ਦੇਖਣ ਤੋਂ ਬਾਅਦ ਇਹਨੂੰ ਸਹੀ ਕਰ ਸਕਦੇ ਹਾਂ ਵੀ ਇਹਨੂੰ ਵਧੀਆ ਇਹਨੂੰ ਚੁਣਾਂਗੇ, ਇਹਦੇ ਵਿੱਚ ਕੀ ਗੁਣ ਨੇ। ਸੋ ਇਸ ਤਰ੍ਹਾਂ Kudrati kheti ਕੁਦਰਤ ਦੇ ਹਿਸਾਬ ਨਾਲ ਚੱਲ ਰਹੀ ਆ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।